Sarbjit sangrurvi ਦਾ ਗੀਤ। ਸੂਰਤ ਸੋਹਣੀ ਤੇ ਮਨਮੋਹਣੀ, ਨਾ ਐਸੀ ਜਗ ਤੇ ਹੋਣੀ। ਸੂਰਤ ਸੋਹਣੀ ਤੇ ਮਨਮੋਹਣੀ, ਨਾ ਐਸੀ ਜਗ ਤੇ ਹੋਣੀ। ਜਾਪੇ ਹੁਣ ਤਾਂ ਵਰਤੂ ਹੋਣੀ, ਜੋ ਛੱਡਣ ਜੈਕਾਰੇ ਨੇ। ਫੁੱਲਾਂ ਨਾਲੋਂ ਕੂਲੇ ਲੱਗਦੇ ਲਾਲ ਪਿਆਰੇ ਨੇ। ਫੁੱਲਾਂ ਨਾਲੋਂ ਕੂਲੇ ਲੱਗਦੇ ਲਾਲ ਪਿਆਰੇ ਨੇ। ਮਾਂ ਗੁਜਰੀ ਦੇ ਪੋਤੇ ਜੋ ਆਣ ਕਚਹਿਰੀ ਖਲੋਤੇ, ਡਰ ਕੇ ਦੇਖ ਇਹਨਾਂ ਨੂੰ ਬਹੁਤੇ, ਗੱਲਾਂ ਕਰਦੇ ਸਾਰੇ ਨੇ। ਫੁੱਲਾਂ ਨਾਲੋਂ ਕੂਲੇ ਲੱਗਦੇ ਲਾਲ ਪਿਆਰੇ ਨੇ। ਫੁੱਲਾਂ ਨਾਲੋਂ ਕੂਲੇ ਲੱਗਦੇ ਲਾਲ ਪਿਆਰੇ ਨੇ। ਨਾ ਲਾਲਚ ਮਨ ਨੂੰ ਭਾਵੇ, ਨਾ ਆਉਣ ਵਿੱਚ ਡਰਾਵੇ, ਸੂਬਾ ਲੱਖ ਸਮਝਾਵੇ, ਚੱਲੇ ਨਾ।